ਜਦ ਹੜ੍ਹ ਆਇਆ ਸੀ ਤਾਂ ਅਸੀਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਜਿਹੜੇ ਫੋਟੋਆਂ 'ਚ ਦਿਖਾਈ ਦਿੰਦੇ ਆ, ਚਾਹੇ ਉਹ ਡੀਸੀ ਹੈ, ਐਮਐਲਏ ਹੈ, ਕਲਾਕਾਰ ਹੈ, ਪੱਤਰਕਾਰ ਹੈ, ਉਹਨਾਂ ਦੀ ਵਾਹ ਵਾਹ ਨਾ ਕਰੋ, ਵਾਹ ਵਾਹ ਕਰੋ ਉਹਨਾਂ ਮੁੰਡਿਆਂ ਦੀ ਜਿਹੜੇ ਨਿਰਸਵਾਰਥ ਬੰਨਾਂ ਤੇ ਲੱਗੇ ਹੋਏ ਆ, ਰਾਸ਼ਨ ਲਿਆਉਣ ਤੇ ਲੱਗੇ ਹੋਏ ਆ, ਇੰਨੇ ਪਾਣੀ 'ਚ ਟਰੈਕਟਰ ਟਰਾਲੀਆਂ ਲੈ ਕੇ ਵੜੇ ਹੋਏ ਆ। ਤਾਂ ਉਹੀ ਗੱਲ ਹੁਣ ਸਾਬਤ ਹੋਈ ਹੈ ਕਿ ਜਿਨ੍ਹਾਂ ਦੀ ਤੁਸੀਂ ਵਾਹ ਵਾਹ ਕੀਤੀ, ਚਾਹੇ ਉਹ ਡੀਸੀ ਸੀ, ਚਾਹੇ ਉਹ ਐਮਐਲਏ ਸੀ, ਚਾਹੇ ਉਹ ਪੱਤਰਕਾਰ ਸੀ, ਚਾਹੇ ਕਲਾਕਾਰ ਸੀ, ਅੱਜ ਉਹ ਹੜ੍ਹਾਂ ਵਾਲੇ ਇਲਾਕਿਆਂ 'ਚ ਤੁਹਾਨੂੰ ਦਿਖਾਈ ਨਹੀਂ ਦੇਣਗੇ। ਪਰ ਉੱਥੇ ਦਿਖਾਈ ਕੌਣ ਦੇ ਰਿਹਾ? ਉੱਥੇ ਦਿਖਾਈ ਦੇ ਰਿਹਾ ਫਿਰ ਉਹ ਆਮ ਨੌਜਵਾਨ, ਉਹਨਾਂ ਪਿੰਡਾਂ ਦੇ ਜਿਹੜੇ ਚੋਬਰ, ਜਿਹੜੇ ਅੱਜ ਵੀ ਉੱਥੇ ਉਹਨਾਂ ਜ਼ਮੀਨਾਂ ਨੂੰ ਪੱਧਰਾ ਕਰਨ ਤੇ ਲੱਗੇ ਹੋਏ ਆ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਠੇਠਰ ਕੇ ਪਿੰਡ ਦੀਆਂ। ਠੇਠਰ ਕੇ ਪਿੰਡ ਡੇਰਾ ਬਾਬਾ ਨਾਨਕ ਦਾ ਪਿੰਡ ਹੈ। ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈ। ਇਸ ਪਿੰਡ ਦੀ ਲਗਭਗ ਡੇਢ ਸੌ ਤੋਂ ਦੋ ਸੌ ਕਿੱਲਾ ਜ਼ਮੀਨ ਦੇ ਵਿੱਚ ਜਿਹੜੀ ਹੈ ਪੂਰਾ ਡੂੰਘਾ ਟੋਆ, ਜਿਹਨੂੰ ਡੁੰਮ ਕਹਿ ਦਿੰਦੇ ਆ ਉਧਰ, ਉਹ ਪੈ ਗਿਆ ਸੀ। ਲਗਭਗ ਉਹ ਸੱਤਰ ਅੱਸੀ ਫੁੱਟ ਡੂੰਘਾ ਵੀ ਸੀ ਤੇ ਦੂਜੇ ਪਾਸੇ ਰੇਤ ਚੜ ਗਿਆ ਸੀ। ਤਾਂ ਉੱਥੇ ਪੰਜਾਬ ਦੇ ਕੋਨੇ-ਕੋਨੇ ਤੋਂ, ਹਰਿਆਣੇ ਤੋਂ, ਵੱਖ-ਵੱਖ ਜਗ੍ਹਾ ਤੋਂ ਉੱਥੇ ਟਰੈਕਟਰ ਲੈ ਕੇ ਪਹੁੰਚੇ ਨੌਜਵਾਨ ਲਗਾਤਾਰ ਸੇਵਾ ਕਰ ਰਹੇ ਆ। ਨਾ ਇਹ ਕਿਸੇ ਮੀਡੀਆ ਨੂੰ ਉਡੀਕਦੇ ਆ, ਨਾ ਇਹ ਕੈਮਰੇ ਤੇ ਕੋਈ ਵੀਡੀਓ ਬਣਾਉਂਦੇ ਆ, ਨਾ ਇਹਨਾਂ ਨੂੰ ਕਿਸੇ ਦੀ ਕੋਈ ਵਾਹ-ਵਾਹ ਦਾ ਸ਼ੌਂਕ ਹੈ। ਇਹ ਲੱਗੇ ਹੋਏ ਆ ਨਿਰਸਵਾਰਥ। ਸਰਕਾਰਾਂ ਹੱਥ ਖੜੇ ਕਰ ਗਈਆਂ, ਸਰਕਾਰਾਂ ਖੁਦ ਜਿਹੜੀਆਂ ਦਾਨ ਮੰਗਣ ਲੱਗ ਗਈਆਂ, ਪਰ ਜਿਹੜੇ ਇਹ ਚੋਬਰ ਹੈ, ਇਹ ਨਾ ਕਿਸੇ ਤੋਂ ਦਾਨ ਮੰਗਦੇ ਆ, ਨਾ ਕਿਸੇ ਤੋਂ ਕੁਝ। ਆਪਣੇ ਦਸ ਦਸ ਲੱਖ ਦੇ, ਪੰਦਰਾਂ ਪੰਦਰਾਂ ਲੱਖ ਦੇ ਟਰੈਕਟਰ ਲੈ ਕੇ ਉੱਥੇ ਲੱਗੇ ਹੋਏ ਆ ਤੇ ਦਿਨ ਰਾਤ ਉੱਥੇ ਸੇਵਾ ਕਰ ਰਹੇ ਆ। ਕੁਝ ਨੌਜਵਾਨ ਲੁਧਿਆਣੇ ਤੋਂ ਗਏ, ਕੁਝ ਨੌਜਵਾਨ ਵੱਖ-ਵੱਖ ਜ਼ਿਲ੍ਹਿਆਂ ਤੋਂ। ਮੈਂ ਕਿਸੇ ਦਾ ਇੱਕ ਜ਼ਿਲ੍ਹੇ ਦਾ ਨਾਂ ਲੈ ਕੇ ਜਾਂ ਇੱਕ ਪਿੰਡ ਦਾ ਨਾਂ ਲੈ ਕੇ ਕਿਸੇ ਦੀ ਵੀ ਉੱਥੇ ਕਰ ਰਹੇ ਦੀ ਸੇਵਾ ਨੂੰ ਘਟਾਉਣਾ ਨਹੀਂ ਚਾਹੁੰਦਾ। ਪਰ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਪਹਿਲੀ ਗੱਲ ਤਾਂ ਉਹ ਗੱਲਬਾਤ ਕਰਨ 'ਚ ਨਹੀਂ, ਉਹ ਇੰਨੇ ਕੰਮ 'ਚ ਮਗਨ ਸੀ, ਉਹ ਪਿੱਛੋਂ ਜਿਹੜੀ ਆ ਭਰ ਕੇ ਕਰਾਹਾ ਲੈ ਕੇ ਅੱਗੇ ਜਾ ਕੇ ਟੋਏ 'ਚ ਪਾਉਂਦੇ ਸੀ। ਘੱਟ ਸਾਧਨਾਂ ਦੇ ਬਾਵਜੂਦ, ਕਿਉਂਕਿ ਸਰਕਾਰ ਚਾਹਵੇ ਤਾਂ ਬਹੁਤ ਸਾਧਨ ਮੌਜੂਦ ਹੋ ਸਕਦੇ, ਉੱਥੇ ਜੇਸੀਬੀਆਂ ਦੀ ਵੀ ਉਸ ਸਮੇਂ ਕਮੀ ਸੀ, ਉਸ ਸਮੇਂ ਕਈ ਹੋਰ ਚੀਜ਼ਾਂ ਦੀ ਵੀ ਸੀ। ਪਰ ਉੱਥੇ ਇਹਨਾਂ ਦੀ ਖੂਬੀ ਕੀ ਹੈ ਕਿ ਇੱਕ ਕਈ ਨੌਜਵਾਨ ਤਾਂ ਡੀਜ਼ਲ ਵੀ ਉੱਥੇ ਕਿਸੇ ਸੰਸਥਾ ਤੋਂ ਨਹੀਂ ਭਰਾ ਰਹੇ ਸੀ, ਆਪਦੇ ਪਿੰਡ 'ਚੋਂ ਪੈਸੇ ਇਕੱਠੇ ਕਰਕੇ ਲੈ ਗਏ ਤੇ ਆਪਦੇ ਪਿੰਡ ਦੇ ਡੀਜ਼ਲ ਵਰਤ ਰਹੇ ਸੀ। ਉੱਥੇ ਹੀ ਲਗਾਤਾਰ ਸੇਵਾ ਵਿੱਚ ਜੁਟ ਕੇ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਕੇ ਰਾਤ ਕੱਟ ਕੇ ਤੇ ਉੱਥੇ ਲਗਾਤਾਰ ਕੰਮ ਕਰ ਰਹੇ ਸੀ। ਇਹ ਆ ਪੰਜਾਬ ਦੇ ਹੀਰੋ। ਪੰਜਾਬ ਦੇ ਹੀਰੋ ਅਸਲ ਇਹ ਆ। ਅਸੀਂ ਹੀਰੋ ਕਿਹਨੂੰ ਸਮਝ ਲੈਂਦੇ ਆ? ਜਿਹੜੇ ਬੰਦੇ ਨੂੰ ਚਾਰ ਵਿਊ ਆਉਂਦੇ ਆ, ਜਾਂ ਜਿਹੜਾ ਚਾਰ ਚਰਚਾ 'ਚ ਰਹਿੰਦਾ, ਜਾਂ ਜਿਹੜਾ ਸੋਸ਼ਲ ਮੀਡੀਆ ਤੇ ਜ਼ਿਆਦਾ ਬੋਲਦਾ, ਜਾਂ ਜਿਹੜੇ ਕਲਾਕਾਰ ਹੈ। ਠੀਕ ਹੈ, ਉਹਨਾਂ ਨੇ ਆਰਥਿਕ ਤੌਰ ਤੇ ਮਦਦ ਕੀਤੀ ਹੈ, ਚੰਗੀ ਗੱਲ ਵੀ ਹੈ, ਪੰਜਾਬ ਦੇ ਕਲਾਕਾਰਾਂ ਦਾ ਤਾਂ ਇਹਦੇ 'ਚ ਰੋਲ ਹੈ, ਪਰ ਉਹ ਰੋਲ ਮੋਸਟਲੀ ਓਨਾ ਚਿਰ ਸੀ ਜਿੰਨਾ ਚਿਰ ਉੱਥੇ ਪਾਣੀ ਸੀ। ਉਹ ਆਉਂਦੇ ਰਹੇ ਆ, ਸੇਵਾਵਾਂ ਦਿੰਦੇ ਰਹੇ ਆ, ਹੋ ਸਕਦਾ ਅੱਜ ਵੀ ਸੇਵਾਵਾਂ ਦਿੰਦੇ ਹੋਣ। ਜੇ ਕਿਸੇ ਨੂੰ ਮੈਂ ਕਹਿ ਗਿਆ ਹਾਂ ਤਾਂ ਉਹਦੇ ਲਈ ਮਾਫੀ ਵੀ ਹੈ। ਪਰ ਬਹੁਤੇ ਕਲਾਕਾਰਾਂ ਦੀਆਂ ਜਿਹੜੀਆਂ ਗੱਲਾਂ ਉੱਥੇ ਦਿਖਾਈ ਨਹੀਂ ਦਿੱਤੀਆਂ।
ਫਿਰ ਉਸ ਤੋਂ ਅੱਗੇ ਜਿਹੜੇ ਲੀਡਰ ਸੀ, ਜਿਹੜੇ ਪਜਾਮੇ ਲਵੇੜੀ ਫਿਰਦੇ ਸੀ ਆਪਦੇ, ਜਿਨ੍ਹਾਂ ਦੇ ਪਜਾਮਿਆਂ ਨੂੰ ਗਾਰਾ ਲਾ ਲਾ ਤੁਰੇ ਫਿਰਦੇ ਸੀ, ਜਿਨ੍ਹਾਂ ਤੇ ਮੁੱਖ ਮੰਤਰੀ ਵੀ ਕਹਿੰਦੇ ਆ ਕਿ ਪੈਰ ਗਲ ਗਏ ਸਾਡੇ ਲੀਡਰਾਂ ਦੇ, ਉਹ ਕਿਤੇ ਵੀ ਦਿਖਾਈ ਨਹੀਂ ਦੇ ਰਹੇ ਅੱਜ। ਉਹਨਾਂ ਦਾ ਕੰਮ ਤਾਂ ਪੈਰ ਗਲਣਾ ਹੈ ਨਹੀਂ ਸੀ। ਤੇ ਤੀਜੇ ਨੰਬਰ ਤੇ ਰਹਿ ਗਿਆ ਜੀ ਸਾਡੇ ਅਫਸਰ ਸਾਹਿਬਾਨ, ਜਿਹੜੇ ਉਦੋਂ ਪਾਣੀ ਦੀਆਂ ਬੋਤਲਾਂ ਵੰਡਦੇ ਸੀ, ਉਹ ਵੀ ਕਿਤੇ ਨਹੀਂ ਦਿਖਾਈ ਦਿੰਦੇ। ਅਸੀਂ ਉਹਨਾਂ ਦੀ ਵਾਹ ਵਾਹ, ਕਦੇ ਕਿਹਦੀ ਫੋਟੋ ਪਾ ਲਈ, ਕਦੇ ਕਿਹਦੀ ਫੋਟੋ ਪਾ ਲਈ। ਅਸੀਂ ਹਮੇਸ਼ਾ ਹੀ ਬੁੱਤ ਪ੍ਰਸਤ ਹੋ ਜਾਂਦੇ ਹਾਂ ਕਿ ਇੱਕ ਬਸ ਕੋਈ ਬੰਦਾ ਸਾਡੇ ਸਾਹਮਣੇ ਚਾਰ ਚੰਗੀਆਂ ਗੱਲਾਂ ਕਰ ਗਿਆ, ਕੋਈ ਅਫਸਰ ਜਿਹਦੀ ਕਿ ਅਸਲ ਡਿਊਟੀ ਕੁਝ ਹੋਰ ਹੁੰਦੀ ਹੈ, ਕਰ ਕੁਝ ਹੋਰ ਰਿਹਾ ਹੁੰਦਾ, ਅਸੀਂ ਉਹਦੀ ਵਾਹ ਵਾਹ 'ਚ ਲੱਗ ਜਾਂਦੇ ਹਾਂ। ਅਸੀਂ ਪੱਤਰਕਾਰਾਂ ਦੀ ਵਾਹ ਵਾਹ 'ਚ ਲੱਗ ਜਾਂਦੇ ਹਾਂ ਕਿ ਇਹ ਜੀ ਹੜ੍ਹਾਂ ਵਾਲੇ ਏਰੀਏ 'ਚ ਬਹੁਤ ਕਵਰੇਜ ਕਰ ਰਹੇ ਆ। ਪਰ ਅਸਲ ਯੋਧੇ ਤੁਹਾਡੇ, ਅਸਲ ਤੁਹਾਡੇ ਹੀਰੋ ਇਹ ਨੌਜਵਾਨ ਨੇ, ਜਿਹੜੇ ਅੱਜ ਵੀ ਉੱਥੇ ਨਿਰਸਵਾਰਥ ਲੱਗੇ ਹੋਏ ਆ। ਕੀੜੀਆਂ ਵਾਂਗੂ ਟਰੈਕਟਰ ਫਿਰ ਰਹੇ ਆ ਉੱਥੇ। ਉੱਥੋਂ ਦੇ ਲੋਕਾਂ ਤੇ ਬੋਝ ਸੀ ਕਿ ਸਾਡੀ ਦਸ ਦਸ ਸਾਲ ਪੈਲੀ ਨਹੀਂ ਸਹੀ ਹੋਣੀ, ਅੱਠ ਅੱਠ ਸਾਲ ਪੈਲੀ ਨਹੀਂ ਸਹੀ ਹੋਣੀ, ਪਰ ਇਹਨਾਂ ਨੌਜਵਾਨਾਂ ਦੀ ਬਦੌਲਤ ਬੇਸ਼ੱਕ ਕਣਕ ਦੀ ਫਸਲ ਨਾ ਹੋ ਸਕੇ, ਪਰ ਇਹਨਾਂ ਨੌਜਵਾਨਾਂ ਦੀ ਬਦੌਲਤ ਹੁਣ ਝੋਨਾ ਹੋਣੋਂ ਨਹੀਂ ਰਹਿੰਦਾ। ਇਹ ਲਗਾਤਾਰ ਲੱਗੇ ਹੋਏ ਆ, ਬੰਨ ਪੱਕੇ ਕਰ ਰਹੇ ਆ, ਖੇਤਾਂ ਨੂੰ ਪੱਧਰ ਕਰ ਰਹੇ ਆ। ਸਲਾਮ ਹੈ ਇਹਨਾਂ ਨੂੰ ਤੇ ਤੁਹਾਨੂੰ ਵੀ ਇਹਨਾਂ ਨੂੰ ਸਲਾਮ ਕਰਨੀ ਬਣਦੀ ਹੈ। ਇਹਨਾਂ ਨੌਜਵਾਨਾਂ ਦੀ ਬਦੌਲਤ ਪੰਜਾਬ ਜਿਉਂਦਾ ਹੈ, ਇਹਨਾਂ ਜਿਹੜੇ ਆ ਲੋਕਾਂ ਦੀ ਬਦੌਲਤ ਪੰਜਾਬ ਜਿਉਂਦਾ ਹੈ, ਇਹਨਾਂ ਲੋਕਾਂ ਦੇ ਸਦਕੇ ਜਿਹੜੇ ਆ ਉਧਰ ਚੜ੍ਹਦੀ ਕਲਾ ਹੈ। ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਬਣੀਏ, ਕਿਸੇ ਇੱਕ ਪਾਰਟੀਕੂਲਰ ਬੰਦੇ ਦੇ ਜਿਹੜਾ ਚਾਰ ਦਿਨ ਆਇਆ, ਫੋਟੋਆਂ ਪਾਈਆਂ ਤੇ ਚਲਿਆ ਗਿਆ, ਉਹਦੇ ਨਾ ਬਣੀਏ। ਸਾਡੇ ਹੀਰੋ ਅਸਲ ਇਹ ਹੈ। ਅਸੀਂ ਇਹ ਨਾ ਦੇਖੀਏ ਕਿ ਕੋਈ ਪੰਜ ਲੱਖ ਦੇ ਗਿਆ ਤੇ ਕੋਈ ਵੀਹ ਹਜ਼ਾਰ ਦੇ ਗਿਆ, ਅਸੀਂ ਭਾਵਨਾਵਾਂ ਦੇਖੀਏ। ਅੱਜ ਨਾ ਤਾਂ ਉਹਨਾਂ ਨੂੰ ਕਿਸੇ ਮੀਡੀਆ ਨੇ ਦਿਖਾਉਣਾ, ਨਾ ਉਹਨਾਂ ਨੂੰ ਕਿਸੇ ਸੋਸ਼ਲ ਮੀਡੀਆ ਨੇ ਦਿਖਾਉਣਾ, ਕਿਸੇ ਤਰੀਕੇ ਨਾਲ ਉਹਨਾਂ ਦੀ ਵਾਹ ਵਾਹ ਨਹੀਂ ਹੋਣੀ, ਪਰ ਉਹ ਸੱਚੇ ਨਾਨਕ ਦੇ ਸੇਵਕ ਹੈ ਤੇ ਉਸੇ ਹੀ ਨਾਨਕ ਦੀ ਧਰਤੀ ਨੂੰ ਆਪਣੇ ਕਿਰਾਇਆਂ ਨਾਲੋਂ ਪੱਧਰ ਕਰ ਰਹੇ ਹੈ। ਤੇ ਬਾਬਾ ਨਾਨਕ ਅਜਿਹੇ ਲੋਕਾਂ ਦੇ ਵਿੱਚ ਵਸਦਾ, ਜਿਵੇਂ ਕਿਹਾ ਸੀ ਕਿ ਨੀਚਾਂ ਅੰਦਰ ਨੀਚ ਜਾਤ, ਉਸੇ ਤਰੀਕੇ ਨਾਲ ਬਾਬਾ ਆਪਣੇ ਨਿਮਾਣਿਆਂ ਦੇ ਵਿੱਚ ਵਸਦਾ ਤੇ ਬਾਬੇ ਦੀ ਆਸ਼ੀਰਵਾਦ ਲੈ ਕੇ ਲੋਕ ਲੱਗੇ ਹੋਏ ਆ। ਤੇ ਜਿਹੜੇ ਲੋਕ ਆਏ ਸੀ ਕਿ ਜਿੰਨਾ ਜਦੋਂ ਪਾਣੀ ਉਤਰ ਗਿਆ ਤੇ ਲੋਕ ਵੀ ਉਤਰ ਗਏ, ਉਹ ਉੱਥੇ ਹੀ ਰਹਿ ਗਏ ਆ। ਪਰ ਜਿਹੜੇ ਲੋਕਾਂ ਨੇ ਕੌਲ ਪੁਗਾਏ ਆ, ਬੋਲ ਪੁਗਾਏ ਆ ਕਿ ਲੋੜ ਬਾਅਦ ਚ ਵੀ ਪੈਣੀ ਹੈ, ਪਾਣੀ ਤੋਂ ਉਤਰਨ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਲੋੜ ਪੈਣੀ ਹੈ, ਤਾਂ ਇਹ ਬਾਬੇ ਨਾਨਕ ਦੇ ਸੇਵਕ ਉਸੇ ਡਿਊਟੀ ਨੂੰ ਨਿਭਾ ਰਹੇ ਆ ਤੇ ਲਗਾਤਾਰ ਉੱਥੇ ਲੱਗੇ ਹੋਏ ਆ। ਆਪਦੇ ਟਰੈਕਟਰਾਂ ਦੀ ਪਰਵਾਹ ਨਹੀਂ ਕਰ ਰਹੇ, ਕਿਸੇ ਦੀਆਂ ਲਿੰਕਾਂ ਵਿੰਗੀਆਂ ਹੋ ਗਈਆਂ, ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਪਰ ਉਹ ਕਹਿੰਦੇ ਨਹੀਂ, ਅਸੀਂ ਸੇਵਾ ਹੁਣ ਵੀ ਕਰ ਰਹੇ ਹਾਂ। ਜੇ ਸਾਨੂੰ ਝੋਨਾ ਝੋਨੇ ਤੋਂ ਬਾਅਦ ਆਪਦਾ ਝੋਨਾ ਵੇਚ ਕੇ ਇੱਥੇ ਆਉਣਾ ਪਿਆ, ਅਸੀਂ ਫੇਰ ਵੀ ਆਵਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ, ਭਰਾਵਾਂ ਨੂੰ ਬਰਾਬਰ ਦੇ ਕਰਾਂਗੇ ਤਾਂ ਕਿ ਇਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰ ਸਕਣ। ਜੇ ਇਹਨਾਂ ਤੇ ਵਿਪਤਾ ਆਈ ਹੈ, ਇਹ ਸਾਡੇ ਪੰਜਾਬੀ ਨੇ, ਸਾਡੇ ਭਰਾ ਨੇ, ਅਸੀਂ ਇਹਨਾਂ ਨੂੰ ਵਿਪਤਾ ਚੋਂ ਕੱਢਾਂਗੇ, ਇਹਨਾਂ ਦੇ ਨਾਲ ਡਟ ਕੇ ਖੜਾਂਗੇ। ਰਾਸ਼ਨ ਮੌਕੇ ਵੀ ਡਟੇ ਤੇ ਅੱਜ ਜਦੋਂ ਲੋੜ ਪੈ ਗਈ ਉਹਨਾਂ ਦੇ ਖੇਤਾਂ ਨੂੰ ਪੱਧਰ ਕਰਨ ਦੀ, ਅੱਜ ਵੀ ਡਟੇ ਹੋਏ ਆ। ਇਹ ਸੱਚੇ ਯੋਧੇ ਨੇ, ਇਹ ਬਾਬੇ ਨਾਨਕ ਦੇ ਪੁੱਤਰ ਨੇ।
ਜਦ ਹੜ੍ਹ ਆਇਆ ਸੀ ਤਾਂ ਅਸੀਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਜਿਹੜੇ ਫੋਟੋਆਂ 'ਚ ਦਿਖਾਈ ਦਿੰਦੇ ਆ, ਚਾਹੇ ਉਹ ਡੀਸੀ ਹੈ, ਐਮਐਲਏ ਹੈ, ਕਲਾਕਾਰ ਹੈ, ਪੱਤਰਕਾਰ ਹੈ, ਉਹਨਾਂ ਦੀ ਵਾਹ ਵਾਹ ਨਾ ਕਰੋ, ਵਾਹ ਵਾਹ ਕਰੋ ਉਹਨਾਂ ਮੁੰਡਿਆਂ ਦੀ ਜਿਹੜੇ ਨਿਰਸਵਾਰਥ ਬੰਨਾਂ ਤੇ ਲੱਗੇ ਹੋਏ ਆ, ਰਾਸ਼ਨ ਲਿਆਉਣ ਤੇ ਲੱਗੇ ਹੋਏ ਆ, ਇੰਨੇ ਪਾਣੀ 'ਚ ਟਰੈਕਟਰ ਟਰਾਲੀਆਂ ਲੈ ਕੇ ਵੜੇ ਹੋਏ ਆ। ਤਾਂ ਉਹੀ ਗੱਲ ਹੁਣ ਸਾਬਤ ਹੋਈ ਹੈ ਕਿ ਜਿਨ੍ਹਾਂ ਦੀ ਤੁਸੀਂ ਵਾਹ ਵਾਹ ਕੀਤੀ, ਚਾਹੇ ਉਹ ਡੀਸੀ ਸੀ, ਚਾਹੇ ਉਹ ਐਮਐਲਏ ਸੀ, ਚਾਹੇ ਉਹ ਪੱਤਰਕਾਰ ਸੀ, ਚਾਹੇ ਕਲਾਕਾਰ ਸੀ, ਅੱਜ ਉਹ ਹੜ੍ਹਾਂ ਵਾਲੇ ਇਲਾਕਿਆਂ 'ਚ ਤੁਹਾਨੂੰ ਦਿਖਾਈ ਨਹੀਂ ਦੇਣਗੇ। ਪਰ ਉੱਥੇ ਦਿਖਾਈ ਕੌਣ ਦੇ ਰਿਹਾ? ਉੱਥੇ ਦਿਖਾਈ ਦੇ ਰਿਹਾ ਫਿਰ ਉਹ ਆਮ ਨੌਜਵਾਨ, ਉਹਨਾਂ ਪਿੰਡਾਂ ਦੇ ਜਿਹੜੇ ਚੋਬਰ, ਜਿਹੜੇ ਅੱਜ ਵੀ ਉੱਥੇ ਉਹਨਾਂ ਜ਼ਮੀਨਾਂ ਨੂੰ ਪੱਧਰਾ ਕਰਨ ਤੇ ਲੱਗੇ ਹੋਏ ਆ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਠੇਠਰ ਕੇ ਪਿੰਡ ਦੀਆਂ। ਠੇਠਰ ਕੇ ਪਿੰਡ ਡੇਰਾ ਬਾਬਾ ਨਾਨਕ ਦਾ ਪਿੰਡ ਹੈ। ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈ। ਇਸ ਪਿੰਡ ਦੀ ਲਗਭਗ ਡੇਢ ਸੌ ਤੋਂ ਦੋ ਸੌ ਕਿੱਲਾ ਜ਼ਮੀਨ ਦੇ ਵਿੱਚ ਜਿਹੜੀ ਹੈ ਪੂਰਾ ਡੂੰਘਾ ਟੋਆ, ਜਿਹਨੂੰ ਡੁੰਮ ਕਹਿ ਦਿੰਦੇ ਆ ਉਧਰ, ਉਹ ਪੈ ਗਿਆ ਸੀ। ਲਗਭਗ ਉਹ ਸੱਤਰ ਅੱਸੀ ਫੁੱਟ ਡੂੰਘਾ ਵੀ ਸੀ ਤੇ ਦੂਜੇ ਪਾਸੇ ਰੇਤ ਚੜ ਗਿਆ ਸੀ। ਤਾਂ ਉੱਥੇ ਪੰਜਾਬ ਦੇ ਕੋਨੇ-ਕੋਨੇ ਤੋਂ, ਹਰਿਆਣੇ ਤੋਂ, ਵੱਖ-ਵੱਖ ਜਗ੍ਹਾ ਤੋਂ ਉੱਥੇ ਟਰੈਕਟਰ ਲੈ ਕੇ ਪਹੁੰਚੇ ਨੌਜਵਾਨ ਲਗਾਤਾਰ ਸੇਵਾ ਕਰ ਰਹੇ ਆ। ਨਾ ਇਹ ਕਿਸੇ ਮੀਡੀਆ ਨੂੰ ਉਡੀਕਦੇ ਆ, ਨਾ ਇਹ ਕੈਮਰੇ ਤੇ ਕੋਈ ਵੀਡੀਓ ਬਣਾਉਂਦੇ ਆ, ਨਾ ਇਹਨਾਂ ਨੂੰ ਕਿਸੇ ਦੀ ਕੋਈ ਵਾਹ-ਵਾਹ ਦਾ ਸ਼ੌਂਕ ਹੈ। ਇਹ ਲੱਗੇ ਹੋਏ ਆ ਨਿਰਸਵਾਰਥ। ਸਰਕਾਰਾਂ ਹੱਥ ਖੜੇ ਕਰ ਗਈਆਂ, ਸਰਕਾਰਾਂ ਖੁਦ ਜਿਹੜੀਆਂ ਦਾਨ ਮੰਗਣ ਲੱਗ ਗਈਆਂ, ਪਰ ਜਿਹੜੇ ਇਹ ਚੋਬਰ ਹੈ, ਇਹ ਨਾ ਕਿਸੇ ਤੋਂ ਦਾਨ ਮੰਗਦੇ ਆ, ਨਾ ਕਿਸੇ ਤੋਂ ਕੁਝ। ਆਪਣੇ ਦਸ ਦਸ ਲੱਖ ਦੇ, ਪੰਦਰਾਂ ਪੰਦਰਾਂ ਲੱਖ ਦੇ ਟਰੈਕਟਰ ਲੈ ਕੇ ਉੱਥੇ ਲੱਗੇ ਹੋਏ ਆ ਤੇ ਦਿਨ ਰਾਤ ਉੱਥੇ ਸੇਵਾ ਕਰ ਰਹੇ ਆ। ਕੁਝ ਨੌਜਵਾਨ ਲੁਧਿਆਣੇ ਤੋਂ ਗਏ, ਕੁਝ ਨੌਜਵਾਨ ਵੱਖ-ਵੱਖ ਜ਼ਿਲ੍ਹਿਆਂ ਤੋਂ। ਮੈਂ ਕਿਸੇ ਦਾ ਇੱਕ ਜ਼ਿਲ੍ਹੇ ਦਾ ਨਾਂ ਲੈ ਕੇ ਜਾਂ ਇੱਕ ਪਿੰਡ ਦਾ ਨਾਂ ਲੈ ਕੇ ਕਿਸੇ ਦੀ ਵੀ ਉੱਥੇ ਕਰ ਰਹੇ ਦੀ ਸੇਵਾ ਨੂੰ ਘਟਾਉਣਾ ਨਹੀਂ ਚਾਹੁੰਦਾ। ਪਰ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਪਹਿਲੀ ਗੱਲ ਤਾਂ ਉਹ ਗੱਲਬਾਤ ਕਰਨ 'ਚ ਨਹੀਂ, ਉਹ ਇੰਨੇ ਕੰਮ 'ਚ ਮਗਨ ਸੀ, ਉਹ ਪਿੱਛੋਂ ਜਿਹੜੀ ਆ ਭਰ ਕੇ ਕਰਾਹਾ ਲੈ ਕੇ ਅੱਗੇ ਜਾ ਕੇ ਟੋਏ 'ਚ ਪਾਉਂਦੇ ਸੀ ਘੱਟ ਸਾਧਨਾਂ ਦੇ ਬਾਵਜੂਦ, ਕਿਉਂਕਿ ਸਰਕਾਰ ਚਾਹਵੇ ਤਾਂ ਬਹੁਤ ਸਾਧਨ ਮੌਜੂਦ ਹੋ ਸਕਦੇ ਉੱਥੇ। ਜੇਸੀਬੀਆਂ ਦੀ ਵੀ ਉਸ ਸਮੇਂ ਕਮੀ ਸੀ, ਉਸ ਸਮੇਂ ਕਈ ਹੋਰ ਚੀਜ਼ਾਂ ਦੀ ਵੀ ਸੀ। ਪਰ ਉੱਥੇ ਇਹਨਾਂ ਦੀ ਖੂਬੀ ਕੀ ਹੈ ਕਿ ਇੱਕ ਕਈ ਨੌਜਵਾਨ ਤਾਂ ਡੀਜ਼ਲ ਵੀ ਉੱਥੇ ਕਿਸੇ ਸੰਸਥਾ ਤੋਂ ਨਹੀਂ ਭਰਾ ਰਹੇ ਸੀ, ਆਪਦੇ ਪਿੰਡ 'ਚੋਂ ਪੈਸੇ ਇਕੱਠੇ ਕਰਕੇ ਲੈ ਗਏ ਤੇ ਆਪਦੇ ਪਿੰਡ ਦੇ ਹੀ ਡੀਜ਼ਲ ਵਰਤ ਰਹੇ ਸੀ। ਉੱਥੇ ਹੀ ਲਗਾਤਾਰ ਸੇਵਾ ਵਿੱਚ ਜੁਟ ਕੇ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਕੇ ਰਾਤ ਕੱਟ ਕੇ ਤੇ ਉੱਥੇ ਲਗਾਤਾਰ ਕੰਮ ਕਰ ਰਹੇ ਸੀ। ਇਹ ਆ ਪੰਜਾਬ ਦੇ ਹੀਰੋ। ਪੰਜਾਬ ਦੇ ਹੀਰੋ ਅਸਲ ਇਹ ਆ। ਅਸੀਂ ਹੀਰੋ ਕਿਹਨੂੰ ਸਮਝ ਲੈਂਦੇ ਆ? ਜਿਹੜੇ ਬੰਦੇ ਨੂੰ ਚਾਰ ਵਿਊ ਆਉਂਦੇ ਆ, ਜਾਂ ਜਿਹੜਾ ਚਾਰ ਚਰਚਾ 'ਚ ਰਹਿੰਦਾ, ਜਾਂ ਜਿਹੜਾ ਸੋਸ਼ਲ ਮੀਡੀਆ ਤੇ ਜ਼ਿਆਦਾ ਬੋਲਦਾ, ਜਾਂ ਜਿਹੜੇ ਕਲਾਕਾਰ ਹੈ। ਠੀਕ ਹੈ, ਉਹਨਾਂ ਨੇ ਆਰਥਿਕ ਤੌਰ ਤੇ ਮਦਦ ਕੀਤੀ ਹੈ, ਚੰਗੀ ਗੱਲ ਵੀ ਹੈ, ਪੰਜਾਬ ਦੇ ਕਲਾਕਾਰਾਂ ਦਾ ਤਾਂ ਇਹਦੇ 'ਚ ਰੋਲ ਹੈ। ਪਰ ਉਹ ਰੋਲ ਮੋਸਟਲੀ ਓਨਾ ਚਿਰ ਸੀ ਜਿੰਨਾ ਚਿਰ ਉੱਥੇ ਪਾਣੀ ਸੀ, ਉਹ ਆਉਂਦੇ ਰਹੇ ਆ, ਸੇਵਾਵਾਂ ਦਿੰਦੇ ਰਹੇ ਆ। ਹੋ ਸਕਦਾ ਅੱਜ ਵੀ ਸੇਵਾਵਾਂ ਦਿੰਦੇ ਹੋਣ, ਜੇ ਕਿਸੇ ਨੂੰ ਮੈਂ ਕਹਿ ਗਿਆ ਹਾਂ ਤਾਂ ਉਹਦੇ ਲਈ ਮਾਫੀ ਵੀ ਹੈ, ਪਰ ਬਹੁਤੇ ਕਲਾਕਾਰਾਂ ਦੀਆਂ ਜਿਹੜੀਆਂ ਗੱਲਾਂ ਉੱਥੇ ਦਿਖਾਈ ਨਹੀਂ ਦਿੱਤੀਆਂ। ਫਿਰ ਉਸ ਤੋਂ ਅੱਗੇ ਜਿਹੜੇ ਲੀਡਰ ਸੀ, ਜਿਹੜੇ ਪਜਾਮੇ ਲਵੇੜੀ ਫਿਰਦੇ ਸੀ ਆਪਦੇ, ਜਿਨ੍ਹਾਂ ਦੇ ਪਜਾਮਿਆਂ ਨੂੰ ਗਾਰਾ ਲਾ ਲਾ ਤੁਰੇ ਫਿਰਦੇ ਸੀ, ਜਿਨ੍ਹਾਂ ਤੇ ਮੁੱਖ ਮੰਤਰੀ ਵੀ ਕਹਿੰਦੇ ਆ ਕਿ ਪੈਰ ਗਲ ਗਏ ਸਾਡੇ ਲੀਡਰਾਂ ਦੇ, ਉਹ ਕਿਤੇ ਵੀ ਦਿਖਾਈ ਨਹੀਂ ਦੇ ਰਹੇ ਅੱਜ। ਉਹਨਾਂ ਦਾ ਕੰਮ ਤਾਂ ਪੈਰ ਗਲਣਾ ਹੈ ਨਹੀਂ ਸੀ। ਤੇ ਤੀਜੇ ਨੰਬਰ ਤੇ ਰਹਿ ਗਿਆ ਜੀ ਸਾਡੇ ਅਫਸਰ ਸਾਹਿਬਾਨ, ਜਿਹੜੇ ਉਦੋਂ ਪਾਣੀ ਦੀਆਂ ਬੋਤਲਾਂ ਵੰਡਦੇ ਸੀ, ਉਹ ਵੀ ਕਿਤੇ ਨਹੀਂ ਦਿਖਾਈ ਦਿੰਦੇ। ਅਸੀਂ ਉਹਨਾਂ ਦੀ ਵਾਹ ਵਾਹ, ਕਦੇ ਕਿਹਦੀ ਫੋਟੋ ਪਾ ਲਈ, ਕਦੇ ਕਿਹਦੀ ਫੋਟੋ ਪਾ ਲਈ। ਅਸੀਂ ਹਮੇਸ਼ਾ ਹੀ ਬੁੱਤ ਪ੍ਰਸਤ ਹੋ ਜਾਂਦੇ ਹਾਂ ਕਿ ਇੱਕ ਬਸ ਕੋਈ ਬੰਦਾ ਸਾਡੇ ਸਾਹਮਣੇ ਚਾਰ ਚੰਗੀਆਂ ਗੱਲਾਂ ਕਰ ਗਿਆ, ਕੋਈ ਅਫਸਰ ਜਿਹਦੀ ਕਿ ਅਸਲ ਡਿਊਟੀ ਕੁਝ ਹੋਰ ਹੁੰਦੀ ਹੈ, ਕਰ ਕੁਝ ਹੋਰ ਰਿਹਾ ਹੁੰਦਾ, ਅਸੀਂ ਉਹਦੀ ਵਾਹ ਵਾਹ 'ਚ ਲੱਗ ਜਾਂਦੇ ਹਾਂ। ਅਸੀਂ ਪੱਤਰਕਾਰਾਂ ਦੀ ਵਾਹ ਵਾਹ 'ਚ ਲੱਗ ਜਾਂਦੇ ਹਾਂ ਕਿ ਇਹ ਜੀ ਹੜ੍ਹਾਂ ਵਾਲੇ ਏਰੀਏ 'ਚ ਬਹੁਤ ਕਵਰੇਜ ਕਰ ਰਹੇ ਆ। ਪਰ ਅਸਲ ਯੋਧੇ ਤੁਹਾਡੇ, ਅਸਲ ਤੁਹਾਡੇ ਹੀਰੋ ਇਹ ਨੌਜਵਾਨ ਨੇ, ਜਿਹੜੇ ਅੱਜ ਵੀ ਉੱਥੇ ਨਿਰਸਵਾਰਥ ਲੱਗੇ ਹੋਏ ਆ। ਕੀੜੀਆਂ ਵਾਂਗੂ ਟਰੈਕਟਰ ਫਿਰ ਰਹੇ ਆ ਉੱਥੇ। ਉੱਥੋਂ ਦੇ ਲੋਕਾਂ ਤੇ ਬੋਝ ਸੀ ਕਿ ਸਾਡੀ ਦਸ ਦਸ ਸਾਲ ਪੈਲੀ ਨਹੀਂ ਸਹੀ ਹੋਣੀ, ਅੱਠ ਅੱਠ ਸਾਲ ਪੈਲੀ ਨਹੀਂ ਸਹੀ ਹੋਣੀ, ਪਰ ਇਹਨਾਂ ਨੌਜਵਾਨਾਂ ਦੀ ਬਦੌਲਤ ਬੇਸ਼ੱਕ ਕਣਕ ਦੀ ਫਸਲ ਨਾ ਹੋ ਸਕੇ, ਪਰ ਇਹਨਾਂ ਨੌਜਵਾਨਾਂ ਦੀ ਬਦੌਲਤ ਹੁਣ ਝੋਨਾ ਹੋਣੋਂ ਨਹੀਂ ਰਹਿੰਦਾ। ਇਹ ਲਗਾਤਾਰ ਲੱਗੇ ਹੋਏ ਆ, ਬੰਨ ਪੱਕੇ ਕਰ ਰਹੇ ਆ, ਖੇਤਾਂ ਨੂੰ ਪੱਧਰ ਕਰ ਰਹੇ ਆ। ਸਲਾਮ ਹੈ ਇਹਨਾਂ ਨੂੰ ਤੇ ਤੁਹਾਨੂੰ ਵੀ ਇਹਨਾਂ ਨੂੰ ਸਲਾਮ ਕਰਨੀ ਬਣਦੀ ਹੈ। ਇਹਨਾਂ ਨੌਜਵਾਨਾਂ ਦੀ ਬਦੌਲਤ ਪੰਜਾਬ ਜਿਉਂਦਾ ਹੈ, ਇਹਨਾਂ ਜਿਹੜੇ ਆ ਲੋਕਾਂ ਦੀ ਬਦੌਲਤ ਪੰਜਾਬ ਜਿਉਂਦਾ ਹੈ, ਇਹਨਾਂ ਲੋਕਾਂ ਦੇ ਸਦਕੇ ਜਿਹੜੇ ਆ ਉਧਰ ਚੜ੍ਹਦੀ ਕਲਾ ਹੈ। ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਬਣੀਏ, ਕਿਸੇ ਇੱਕ ਪਾਰਟੀਕੂਲਰ ਬੰਦੇ ਦੇ ਜਿਹੜਾ ਚਾਰ ਦਿਨ ਆਇਆ, ਫੋਟੋਆਂ ਪਾਈਆਂ ਤੇ ਚਲਿਆ ਗਿਆ, ਉਹਦੇ ਨਾ ਬਣੀਏ। ਸਾਡੇ ਹੀਰੋ ਅਸਲ ਇਹ ਹੈ। ਅਸੀਂ ਇਹ ਨਾ ਦੇਖੀਏ ਕਿ ਕੋਈ ਪੰਜ ਲੱਖ ਦੇ ਗਿਆ ਤੇ ਕੋਈ ਵੀਹ ਹਜ਼ਾਰ ਦੇ ਗਿਆ, ਅਸੀਂ ਭਾਵਨਾਵਾਂ ਦੇਖੀਏ। ਅੱਜ ਨਾ ਤਾਂ ਉਹਨਾਂ ਨੂੰ ਕਿਸੇ ਮੀਡੀਆ ਨੇ ਦਿਖਾਉਣਾ, ਨਾ ਉਹਨਾਂ ਨੂੰ ਕਿਸੇ ਸੋਸ਼ਲ ਮੀਡੀਆ ਨੇ ਦਿਖਾਉਣਾ, ਕਿਸੇ ਤਰੀਕੇ ਨਾਲ ਉਹਨਾਂ ਦੀ ਵਾਹ ਵਾਹ ਨਹੀਂ ਹੋਣੀ, ਪਰ ਉਹ ਸੱਚੇ ਨਾਨਕ ਦੇ ਸੇਵਕ ਹੈ ਤੇ ਉਸੇ ਹੀ ਨਾਨਕ ਦੀ ਧਰਤੀ ਨੂੰ ਆਪਣੇ ਕਿਰਾਇਆਂ ਨਾਲੋਂ ਪੱਧਰ ਕਰ ਰਹੇ ਹੈ। ਤੇ ਬਾਬਾ ਨਾਨਕ ਅਜਿਹੇ ਲੋਕਾਂ ਦੇ ਵਿੱਚ ਵਸਦਾ, ਜਿਵੇਂ ਕਿਹਾ ਸੀ ਕਿ ਨੀਚਾਂ ਅੰਦਰ ਨੀਚ ਜਾਤ, ਉਸੇ ਤਰੀਕੇ ਨਾਲ ਬਾਬਾ ਆਪਣੇ ਨਿਮਾਣਿਆਂ ਦੇ ਵਿੱਚ ਵਸਦਾ ਤੇ ਬਾਬੇ ਦੀ ਆਸ਼ੀਰਵਾਦ ਲੈ ਕੇ ਲੋਕ ਲੱਗੇ ਹੋਏ ਆ। ਤੇ ਜਿਹੜੇ ਲੋਕ ਆਏ ਸੀ ਕਿ ਜਿੰਨਾ ਜਦੋਂ ਪਾਣੀ ਉਤਰ ਗਿਆ ਤੇ ਲੋਕ ਵੀ ਉਤਰ ਗਏ, ਉਹ ਉੱਥੇ ਹੀ ਰਹਿ ਗਏ ਆ। ਪਰ ਜਿਹੜੇ ਲੋਕਾਂ ਨੇ ਕੌਲ ਪੁਗਾਏ ਆ, ਬੋਲ ਪੁਗਾਏ ਆ ਕਿ ਲੋੜ ਬਾਅਦ ਚ ਵੀ ਪੈਣੀ ਹੈ, ਪਾਣੀ ਤੋਂ ਉਤਰਨ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਲੋੜ ਪੈਣੀ ਹੈ, ਤਾਂ ਇਹ ਬਾਬੇ ਨਾਨਕ ਦੇ ਸੇਵਕ ਉਸੇ ਡਿਊਟੀ ਨੂੰ ਨਿਭਾ ਰਹੇ ਆ ਤੇ ਲਗਾਤਾਰ ਉੱਥੇ ਲੱਗੇ ਹੋਏ ਆ। ਆਪਦੇ ਟਰੈਕਟਰਾਂ ਦੀ ਪਰਵਾਹ ਨਹੀਂ ਕਰ ਰਹੇ, ਕਿਸੇ ਦੀਆਂ ਲਿੰਕਾਂ ਵਿੰਗੀਆਂ ਹੋ ਗਈਆਂ, ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਪਰ ਉਹ ਕਹਿੰਦੇ ਨਹੀਂ, ਅਸੀਂ ਸੇਵਾ ਹੁਣ ਵੀ ਕਰ ਰਹੇ ਹਾਂ। ਜੇ ਸਾਨੂੰ ਝੋਨਾ ਝੋਨੇ ਤੋਂ ਬਾਅਦ ਆਪਦਾ ਝੋਨਾ ਵੇਚ ਕੇ ਇੱਥੇ ਆਉਣਾ ਪਿਆ, ਅਸੀਂ ਫੇਰ ਵੀ ਆਵਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ, ਭਰਾਵਾਂ ਨੂੰ ਬਰਾਬਰ ਦੇ ਕਰਾਂਗੇ ਤਾਂ ਕਿ ਇਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰ ਸਕਣ। ਜੇ ਇਹਨਾਂ ਤੇ ਵਿਪਤਾ ਆਈ ਹੈ, ਇਹ ਸਾਡੇ ਪੰਜਾਬੀ ਨੇ, ਸਾਡੇ ਭਰਾ ਨੇ, ਅਸੀਂ ਇਹਨਾਂ ਨੂੰ ਵਿਪਤਾ ਚੋਂ ਕੱਢਾਂਗੇ, ਇਹਨਾਂ ਦੇ ਨਾਲ ਡਟ ਕੇ ਖੜਾਂਗੇ। ਰਾਸ਼ਨ ਮੌਕੇ ਵੀ ਡਟੇ ਤੇ ਅੱਜ ਜਦੋਂ ਲੋੜ ਪੈ ਗਈ ਉਹਨਾਂ ਦੇ ਖੇਤਾਂ ਨੂੰ ਪੱਧਰ ਕਰਨ ਦੀ, ਅੱਜ ਵੀ ਡਟੇ ਹੋਏ ਆ। ਇਹ ਸੱਚੇ ਯੋਧੇ ਨੇ, ਇਹ ਬਾਬੇ ਨਾਨਕ ਦੇ ਪੁੱਤਰ ਨੇ।